ਤੇ ਹੁਣ ਖਬਰ ਹੈ ਜਲੰਧਰ ਜ਼ਿਮਨੀ ਚੋਣ ਦੇ ਨਾਲ ਜੁੜੀ ਹੋਈ। ਜਲੰਧਰ ਜ਼ਿਮਨੀ ਚੋਣ ਦੀ ਜਿਹੜੀ ਟਿੱਪਣੀ ਹੈ, ਉਹ ਮੁੱਖ ਮੰਤਰੀ ਦੀ ਪਤਨੀ ਨੇ ਕਿਹੜੀ ਐਸੀ ਕੀਤੀ ਹੈ ਕਿ ਜਿਹੜੇ ਉਹਨਾਂ ਦੇ ਪਹਿਲਾਂ ਵਿਧਾਇਕ ਸੀ, ਬਾਅਦ ਚੋਂ ਪਾਰਟੀ ਛੱਡ ਜਾਂਦੇ ਆ ਔਰ ਪਾਰਟੀ ਛੱਡਣ ਤੋਂ ਬਾਅਦ ਉਹਨਾਂ ਨੇ ਜਿਹੜੀ ਹੈ ਜਿਹੜੀ ਇੱਕ ਦੂਜੇ ਦੇ ਉੱਤੇ ਦੂਸ਼ਣਬਾਜ਼ੀ ਬੜੀ ਲਾਈ। ਆਪਰੇਸ਼ਨ ਲੋਟਸ ਦਾ ਆਪਰੇਸ਼ਨ ਦੁਬਾਰਾ ਫਿਰ ਕਰ ਦਿੱਤਾ Sheetal Angural ਨੇ, ਜਿਹੜੇ ਕਿ ਸਾਬਕਾ ਵਿਧਾਇਕ ਨੇ, ਉੱਥੋਂ ਚੋਣ ਲੜ ਰਹੇ ਨੇ ਭਾਜਪਾ ਦੇ ਵੱਲੋਂ। ਤੇ ਇਸ ਤਰ੍ਹਾਂ ਦੀਆਂ ਹੋਰ ਬੜੀਆਂ ਉੱਥੇ ਤਿੱਖੀਆਂ ਟਿੱਪਣੀਆਂ ਇੱਕ ਦੂਜੇ ਦੇ ਉੱਤੇ ਵਾਰ ਕੀਤੇ ਜਾ ਰਹੇ ਨੇ। ਜਲੰਧਰ ਜ਼ਿਮਨੀ ਚੋਣ ਦੇ ਵਿੱਚ ਵੀ ਇੱਕ ਦੂਜੇ ਦੇ ਖਿਲਾਫ ਹਾਲੇ ਵੀ ਬਿਆਨਬਾਜ਼ੀ ਤੇ ਦੂਸ਼ਣਬਾਜ਼ੀ ਚੱਲ ਰਹੀ ਹੈ। ਜਲੰਧਰ ਜ਼ਿਮਨੀ ਚੋਣ ਨੂੰ ਲੈ ਕੇ ਕੌਣ ਕੀ ਕੀ ਕਹਿ ਰਿਹਾ ਹੈ, ਕੌਣ ਆਪਣੀ ਮਜ਼ਬੂਤ ਦਾਅਵੇਦਾਰੀ ਪੇਸ਼ ਕਰ ਰਿਹਾ ਹੈ, ਕਿਉਂਕਿ ਤਿੰਨ ਪਾਰਟੀਆਂ ਘੱਟੋ ਘੱਟ ਮੈਦਾਨ ਦੇ ਵਿੱਚ ਇਸ ਤਰ੍ਹਾਂ ਨਿਤਰੀਆਂ ਨੇ, ਉਹਨਾਂ ਨੂੰ ਲੱਗਦਾ ਹੈ ਕਿ ਸਾਡਾ ਹੀ ਵਿਧਾਇਕ ਬਣੇਗਾ, ਚਾਹੇ ਕਾਂਗਰਸ ਪਾਰਟੀ ਹੈ, aam aadmi party ਹੈ ਜਾਂ ਬੀਜੇਪੀ ਪਾਰਟੀ ਹੈ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਨਾਲ ਤੇ ਉਹਨਾਂ ਦੀ ਪਾਰਟੀ ਹੀ ਨਹੀਂ ਖੜੀ ਬੀਬਾ ਸੁਰਜੀਤ ਕੌਰ ਨਾਲ। ਤਾਂ ਇਹ ਜਿਹੜੀ ਜਲੰਧਰ ਜ਼ਿਮਨੀ ਚੋਣ ਤੋਂ ਅਪਡੇਟਸ ਆ ਰਹੀਆਂ ਨੇ, ਇਹ ਵਿਸਥਾਰ ਨਾਲ ਦੱਸੀਏ ਕਿ ਕੀ ਨੇ ਖਬਰਾਂ।
ਬਿਲਕੁਲ ਸੰਦੀਪ, ਕਿਉਂਕਿ ਉੱਥੇ ਸਰਕਾਰ ਵਾਸਤੇ ਸਿਰ ਧੜ ਦੀ ਬਾਜੀ ਲੱਗੀ ਹੋਈ ਆ, ਕਿਉਂਕਿ ਜਲੰਧਰ ਚਿਮਨੀ ਚੋਣ ਜਿਮਨੀ ਚੋਣ ਸਰਕਾਰ ਵਾਸਤੇ ਬੜੀ ਜਿੱਤਣੀ ਜ਼ਰੂਰੀ ਆ। ਹੁਣ ਤੇ ਜਿਹੜੇ ਐਮਐਲਏ, ਮੰਤਰੀ, ਮੁੱਖ ਮੰਤਰੀ ਦੇ ਪਰਿਵਾਰ ਵੀ ਉੱਥੇ ਪ੍ਰਚਾਰ ਕਰ ਰਹੇ ਨੇ। ਮੁੱਖ ਮੰਤਰੀ Bhagwant Mann ਦੀ ਜੀਵਨ ਸਾਥਣ Dr Gurpreet Kaur Mann ਹੁਣ ਵੀ ਡੋਰ ਟੂ ਡੋਰ ਜਾ ਕੇ ਕੰਪੇਨ ਕਰ ਰਹੇ ਨੇ। ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਵਾਈਫ ਅੰਮ੍ਰਿਤਾ ਵੜਿੰਗ ਵੀ ਪਹੁੰਚ ਚੁੱਕੇ ਨੇ। ਹੁਣ ਡਾਕਟਰ Gurpreet Kaur Mann ਹੁਣਾਂ ਦੀ ਇੱਕ ਸਟੇਟਮੈਂਟ ਛਪੀ ਆ ਇੰਡੀਅਨ ਐਕਸਪ੍ਰੈਸ ਦੇ ਵਿੱਚ। ਜਲੰਧਰ ਤੋਂ ਰਿਪੋਰਟਰ ਨੇ ਅੰਜੂ ਅਗਨੀਹਿਤ ਅਗਨੀਹੋਤਰੀ ਚੱਬਾ, ਉਹਨਾਂ ਵੱਲੋਂ ਜਿਹੜੀ ਰਿਪੋਰਟ ਛਪੀ ਆ, ਮੁੱਖ ਮੰਤਰੀ ਮੈਮ ਦੀ ਜਿਹੜੀ ਸਟੇਟਮੈਂਟ ਆ, ਉਹ ਕਹਿ ਰਹੇ ਨੇ, "We apologise for not selecting right person, burden you with bypoll." ਇਹ ਉਹ ਜਿਹੜੀ ਟਿੱਪਣੀ ਆ ਮੁੱਖ ਮੰਤਰੀ Bhagwant Mann ਸਾਹਿਬ ਦੀ ਜੀਵਨ ਸਾਥਣ Dr Gurpreet Kaur Mann ਹੋਣਾਂ ਦੀ, ਉਹ ਵੱਡੀ ਸਟੇਟਮੈਂਟ ਆ ਕਿ ਵੀਹ ਸੌ ਬਾਈ ਦੀਆਂ ਚੋਣਾਂ ਦੇ ਵਿੱਚ ਸਾਡੇ ਕੋਲ ਗਲਤੀ ਹੋ ਗਈ, ਅਸੀਂ Sheetal Angural ਨੂੰ ਚੁਣ ਲਿਆ, ਅਸੀਂ ਖੇਦ ਵਿਅਕਤ ਕਰਦੇ ਹਾਂ, ਮਾਫੀ ਮੰਗਦੇ ਹਾਂ ਕਿ ਸਾਡੇ ਕੋਲ ਉਸ ਸਮੇਂ ਇੱਕ ਚੰਗਾ ਇਨਸਾਨ ਜਾਂ ਇੱਕ ਚੰਗਾ ਕੈਂਡੀਡੇਟ ਨਹੀਂ ਚੁਣਿਆ ਗਿਆ। ਇਹ Sheetal Angural ਨੂੰ ਲੈ ਕੇ ਟਿੱਪਣੀ ਕੀਤੀ ਆ। ਉਹਨਾਂ ਨੇ ਕਿਹਾ ਕਿ ਇਸ ਕਰਕੇ ਤੁਸੀਂ ਇਹੋ ਜਿਹੇ ਲੋਕਾਂ ਨੂੰ ਸਬਕ ਸਿਖਾਓ, Sheetal Angural ਵਰਗੇ ਲੋਕਾਂ ਨੂੰ, ਕਿਉਂਕਿ ਇਹ ਲੋਕ ਸਟੇਟ ਤੇ ਵੀ ਬਰਡਨ ਨੇ ਔਰ ਲੋਕਾਂ ਦੀ ਜਿਹੜੀ ਆ ਮੰਡੇਟ, ਜਿਹੜੇ ਲੋਕ ਫਤਵਾ, ਉਹਦਾ ਵੀ ਇਹ ਗਲਤ ਇਸਤੇਮਾਲ ਕਰਦੇ ਨੇ। ਅਸਲ ਦੇ ਵਿੱਚ ਕੱਲ੍ਹ ਮਾਡਲ ਟਾਊਨ ਏਰੀਆ ਦੇ ਵਿੱਚ ਮੀਟਿੰਗ ਕਰ ਰਹੇ ਸੀ, ਉਸੇ ਦੌਰਾਨ ਹੀ ਉੱਥੇ ਉਹਨਾਂ ਨੇ ਸੰਬੋਧਨ ਕਰਦੇ ਹੋਏ ਇਹ ਇੱਕ ਵੱਡੀ ਸਟੇਟਮੈਂਟ ਦਿੱਤੀ। ਉਹ ਇਹ ਕਹਿ ਰਹੇ ਨੇ ਕਿ ਇਸ ਟਾਈਮ ਜਿਹੜੇ aam aadmi party ਦੇ ਉਮੀਦਵਾਰ ਨੇ mohinder bhagat, ਉਹ ਕਹਿ ਰਹੇ ਕਿ ਇਹ ਇੱਕ ਸੁਪਰ ਓਨੈਸਟ ਮੈਨ ਆ, ਇਹ ਬਹੁਤ ਹੀ ਇਮਾਨਦਾਰ, ਮਤਲਬ ਕੱਟੜ ਇਮਾਨਦਾਰ ਤੋਂ ਵੀ ਉਹਨਾਂ ਵੱਡਾ ਸ਼ਬਦ ਦੇ ਦਿੱਤਾ, ਸੁਪਰ ਓਨੈਸਟ ਮੈਨ ਨੇ। ਇਸ ਕਰਕੇ ਉਹ ਭਗਤ ਪਰਿਵਾਰ ਲਗਾਤਾਰ ਇਸ ਇਲਾਕੇ ਦੀ ਸੇਵਾ ਕਰ ਰਹੇ ਨੇ, ਉਹਨਾਂ ਨੂੰ ਜਿਤਾਓ ਔਰ ਜਿਹੜੀਆਂ ਸਰਕਾਰ ਦੀਆਂ ਅਸੀਂ ਹੈਲਥ ਕੇਅਰ ਜਾਂ ਬਿਜਲੀ ਫ੍ਰੀ ਜਾਂ ਚੰਗੀ ਐਜੂਕੇਸ਼ਨ ਆ, ਉਹ ਇਸ ਤਰ੍ਹਾਂ ਹੀ ਮਿਲਦੀ ਰਹੇਗੀ। ਪਰ ਇਹ ਜਿਹੜੇ ਲੋਕ ਨੇ, Sheetal Angural ਵਰਗੇ ਲੋਕ, ਇਹ ਅਸਲ ਦੇ ਵਿੱਚ ਅਸੀਂ ਇਹਨਾਂ ਅਜਿਹੇ ਲੋਕਾਂ ਨੂੰ ਗਲਤ ਲੋਕਾਂ ਨੂੰ ਟਿਕਟ ਦੇ ਬੈਠੇ, ਉਦੋਂ ਜਿਹੜਾ ਫਤਵਾ ਦਿੱਤਾ ਉਹਦਾ ਫਤਵੇ ਦਾ ਇਹਨਾਂ ਨੇ ਨਿਰਾਦਰ ਕੀਤਾ, ਕੋਈ ਆਦਰ ਨਹੀਂ ਕੀਤਾ। ਔਰ ਕਹਿ ਰਹੇ Sheetal Angural ਬਾਰੇ ਉਹਨਾਂ ਨੇ ਹੋਰ ਵੀ ਟਿੱਪਣੀਆਂ ਕੀਤੀਆਂ ਕਿ ਉਹ ਹੋਰ ਹੀ ਜਿਵੇਂ ਉੱਤੇ ਇਲਜ਼ਾਮ ਲੱਗਦੇ ਨੇ, ਕਿਉਂਕਿ ਲਗਾਤਾਰ Sheetal Angural ਹੋਣਾ ਤੇ ਇਲਜ਼ਾਮ ਲੱਗਦੇ ਰਹੇ ਨੇ। ਉਹਨਾਂ ਨੇ ਇਲਜ਼ਾਮਾਂ ਦਾ ਤੇ ਦੋਸ਼ਾਂ ਦਾ ਜ਼ਿਕਰ ਨਹੀਂ ਕੀਤਾ, ਪਰ ਉਹਨਾਂ ਨੇ ਬੜੇ ਸੱਭਿਅਕ ਤਰੀਕੇ ਦੇ ਨਾਲ Sheetal Angural ਹੋਣਾ ਤੇ ਚੋਟ ਕੀਤੀ। ਇਹ ਆਪਣੇ ਆਪ 'ਚ ਇੱਕ ਵੱਡੀ ਸਟੇਟਮੈਂਟ ਮੈਨੂੰ ਲੱਗਦਾ ਕਿ ਜਦੋਂ ਦੇ ਡਾਕਟਰ ਗੁਰਪ੍ਰੀਤ ਕੌਰ ਮਾਨ ਹੋਣੀ ਆਹੇ ਬਗਾਹੇ ਚੋਣ ਪ੍ਰਚਾਰ ਦੇ ਵਿੱਚ ਹਿੱਸਾ ਲੈਂਦੇ ਰਹੇ ਨੇ ਜਾਂ ਜਦੋਂ ਜਦੋਂ ਵੀ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਆ, ਪਹਿਲੀ ਵੱਡੀ ਟਿੱਪਣੀ ਅਗਰ ਅਗਰ ਵਿਰੋਧੀ ਪਾਰਟੀ ਤੇ ਔਰ ਵਿਰੋਧੀ ਪਾਰਟੀ ਦੇ ਨੇਤਾ ਤੇ ਟਿੱਪਣੀ ਕੀਤੀ ਹੈਗੀ ਆ, ਇੱਕ ਤਿੱਖੀ ਟਿੱਪਣੀ ਆ। ਮੈਨੂੰ ਲੱਗਦਾ ਕਿ ਜਦੋਂ ਦੀ ਅਗਰ ਉਹਨਾਂ ਦੇ ਗੁਰਪ੍ਰੀਤ ਕੌਰ ਮਾਨ ਉਹਨਾਂ ਦੀ ਸਟੇਟਮੈਂਟ ਤੇ ਧਿਆਨ ਨਾਲ ਜਾਂ ਉੱਤੇ ਨਜ਼ਰ ਰੱਖੀ ਜਾਵੇ ਜਾਂ ਪੜ੍ਹੇ ਜਾਣ, ਉਹਦੇ 'ਚ ਸਭ ਤੋਂ ਵੱਡੀ ਮੈਨੂੰ ਇਹ ਟਿੱਪਣੀ ਲੱਗੀ ਹੈ ਕਿ ਇੱਕ ਦੇਖੋ ਨਾ ਬੜਾ ਬੇਬਾਕ ਹੋ ਕੇ ਕਿਹਾ ਕਿ ਅਸੀਂ ਜਲੰਧਰ ਪੱਛਮੀ ਦੇ ਲੋਕਾਂ ਤੋਂ ਮਾਫੀ ਵੀ ਮੰਗਦੇ ਹਾਂ, ਖੇਦ ਵੀ ਵਿਅਕਤ ਕਰਦੇ ਹਾਂ ਵੀ ਅਸੀਂ ਉਸ ਸਮੇਂ ਚੰਗਾ ਬੰਦਾ ਨਹੀਂ ਚੁਣਿਆ ਹੈਗਾ ਜਿਹਨੂੰ ਤੁਸੀਂ ਐਮ ਐਲ ਏ ਬਣਾਇਆ। ਇਹ ਇੱਕ ਵੱਡੀ ਸਟੇਟਮੈਂਟ ਆ ਔਰ ਲਾਜ਼ਮੀ ਤੌਰ ਤੇ ਇਹ ਅਜਿਹੀਆਂ ਸਟੇਟਮੈਂਟਾਂ ਅਸਰ ਵੀ ਕਰਦੀਆਂ ਵੋਟਰਾਂ ਤੇ। ਔਰ ਇਹ ਤੇ ਉਹ ਜਲੰਧਰ ਸੀਟ ਹੀ do ਔਰ ਡਾਈ ਵਾਲੀ ਸਥਿਤੀ ਬਣੀ ਔਰ ਮੁੱਖ ਮੰਤਰੀ ਭਗਵੰਤ ਮਾਨ ਖੁਦ ਉੱਥੇ ਘਰ ਦੇ ਉਹਨਾਂ ਨੇ ਰਿਹਾ, ਰੈਂਟ ਤੇ ਘਰ ਰਿਹਾ। ਔਰ ਇੱਕ ਹੋਰ ਸਭ ਤੋਂ ਵੱਡੀ ਗੱਲ ਹੈ ਕਿ ਡਾਕਟਰ ਗੁਰਪ੍ਰੀਤ ਕੌਰ ਮਾਨ ਹੋਣੀ ਖੁਦ ਆਪਣੀ ਇੱਕ ਛੋਟੀ ਬੱਚੀ ਛੱਡ ਕੇ ਨਾ ਉਹ ਡੋਰ ਟੂ ਡੋਰ ਲੱਗੇ ਨੇ, ਚੋਣ ਪ੍ਰਚਾਰ ਦੇ ਵਿੱਚ ਰਾਤ ਦਿਨ ਲੱਗੇ ਹੋਏ ਨੇ। ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ ਕਿ ਭਗਵੰਤ ਮਾਨ ਪਰਿਵਾਰ, ਚਾਹੇ ਖੁਦ ਭਗਵੰਤ ਮਾਨ ਸਾਹਿਬ, ਚਾਹੇ ਗੁਰਪ੍ਰੀਤ ਕੌਰ ਮਾਨ, ਚਾਹੇ ਉਹਨਾਂ ਦੀ ਭੈਣ ਮਨਪ੍ਰੀਤ ਕੌਰ ਹੋਣੀ, ਉਹ ਕਿਵੇਂ ਲੱਗੇ ਨੇ ਕਿ ਇਹ ਇੱਕ ਸਰਕਾਰ ਦੀ ਜੇ ਇਸ ਤਰ੍ਹਾਂ ਚੋਣ ਲੜੀ ਜਾ ਰਹੀ ਹੈ ਕਿ ਉੱਥੇ ਮਹਿੰਦਰ ਭਗਤ ਨਹੀਂ ਲੜ ਰਿਹਾ ਹੈਗਾ, ਉੱਥੇ ਇਵੇਂ ਲੱਗ ਰਿਹਾ ਜਿਵੇਂ ਮਾਨ ਪਰਿਵਾਰ ਦਾ ਹੀ ਕੋਈ ਮੈਂਬਰ ਚੋਣ ਲੜ ਰਿਹਾ ਹੈਗਾ, ਜਿਸ ਕਰਕੇ ਪਰਿਵਾਰ ਇੰਨੀ ਸਰਗਰਮੀ ਦਿਖਾ ਰਹੇ ਨੇ। ਸ਼ਾਇਦ ਜਿਹੜੀਆਂ ਪਹਿਲੀ ਜਿਮਨੀ ਚੋਣ ਜਦੋਂ ਆਪਾਂ ਜਲੰਧਰ ਦੀ ਗੱਲ ਕਰੀਏ, ਜਦੋਂ Sheetal Angural ਹੋਣੀ ਵੀ aam aadmi party ਨੂੰ ਧੋਖਾ ਦੇ ਕੇ, ਉਦੋਂ ਵੀ ਟੱਬਰ ਨਹੀਂ ਸੀ ਆਇਆ, ਲੇਕਿਨ ਆ ਇਸ ਸੀਟ ਦੇ ਵਿੱਚ ਭਗਵੰਤ ਮਾਨ ਪਰਿਵਾਰ ਦੀ ਸ਼ਮੂਲੀਅਤ ਇਵੇਂ ਮਹਿਸੂਸ ਹੋ ਰਹੀ ਉੱਥੇ ਕਿ ਜਿਵੇਂ ਮਾਨ ਪਰਿਵਾਰ ਦਾ ਹੀ ਕੋਈ ਟੱਬਰ ਚੋਣ ਲੜ ਰਿਹਾ ਹੈਗਾ। ਔਰ ਉਹਨਾਂ ਨੇ ਕੋਠੀ ਲੈਣੀ ਔਰ ਡਾਕਟਰ ਗੁਰਪ੍ਰੀਤ ਕੌਰ ਮਾਨ ਹੋਣੀ ਆਪਣੀ ਧੀ ਨੂੰ ਘਰ ਛੱਡ ਕੇ ਡੋਰ ਟੂ ਡੋਰ ਸਵੇਰੇ ਸ਼ਾਮ ਲੱਗੇ ਹੈਗੇ ਨੇ। ਇਸ ਕਰਕੇ ਜਿੱਥੇ ਸਰਕਾਰ ਵਾਸਤੇ ਡੂ ਔਰ ਡਾਈ ਹੈ, ਉੱਥੇ ਪਰਿਵਾਰ ਵਾਸਤੇ ਵੀ ਇੱਕ ਵਕਾਰ ਦੀ ਜਿਹੜੀ ਸੀਟ ਆ ਇਹ ਬਣ ਚੁੱਕੀ ਹੈਗੀ ਹੈ। ਔਰ ਇਹ ਸਟੇਟਮੈਂਟ ਹੀ ਆਪਣੇ ਆਪ 'ਚ ਹੀ ਡਾਕਟਰ ਗੁਰਪ੍ਰੀਤ ਕੌਰ ਮਾਨ ਹੋਣਾ ਦੀ ਇੱਕ ਤਗੜੀ ਸਟੇਟਮੈਂਟ ਆ।
ਜੀ ਜੀ।